ਲਓ ਜੀ, ਹੁਣ ਤੱਕ ਫਿਲਮਾਂ ਦੇ ਵਿੱਚ ਹੀ ਅਜਿਹੀਆਂ ਘਟਨਾਵਾਂ ਦੇਖੀਆਂ ਸੀ ਕਿ ਕੁੜੀ ਮੁੰਡੇ ਦਾ ਵਿਆਹ ਹੁੰਦਾ, ਸਟੇਜ ਲੱਗੀ ਹੁੰਦੀ ਆ, ਦੁਲਹਾ ਦੁਲਹਨ ਸਟੇਜ ਦੇ ਉੱਪਰ ਬੈਠੇ ਹੁੰਦੇ ਆ, ਅੱਧੀਆਂ ਕੁ ਵਿਆਹ ਦੀਆਂ ਰਸਮਾਂ ਹੋ ਚੁੱਕੀਆਂ ਹੁੰਦੀਆਂ ਤੇ ਅੱਧੀਆਂ ਕੁ ਬਾਕੀ ਹੁੰਦੀਆਂ, ਤੇ ਉਧਰੋਂ ਮੁੰਡੇ ਦਾ ਪਰਿਵਾਰ ਦਾਜ ਦਹੇਜ ਨੂੰ ਲੈ ਕੇ ਰੌਲਾ ਪਾ ਲੈਂਦਾ ਤੇ ਕੁੜੀ ਰੋ ਰਹੀ ਹੁੰਦੀ ਆ। ਇੱਕ ਹੀਰੋ ਅਜਿਹਾ ਆਉਂਦਾ ਜਿਹੜਾ ਪੂਰੀ ਕਹਾਣੀ ਹੀ ਬਦਲ ਦਿੰਦਾ। ਤੇ ਆਹ ਹੁਣ ਹਕੀਕਤ ਵਿੱਚ ਵੀ ਇੱਕ ਅਜਿਹੀ ਹੀ ਘਟਨਾ ਸਾਹਮਣੇ ਆਈ ਆ। ਇਹ ਘਟਨਾ ਸਾਹਮਣੇ ਆਈ ਆ ਜੀ ਉੱਤਰ ਪ੍ਰਦੇਸ਼ ਦੇ ਬਾਰਾਬੰਕੀ ਤੋਂ, ਜਿੱਥੇ ਇੱਕ ਕੁੜੀ ਜਿਹਦਾ ਨਾਮ ਮੋਹਣੀ ਦੱਸਿਆ ਜਾ ਰਿਹਾ, ਉਹਦਾ ਵਿਆਹ ਚੱਲ ਰਿਹਾ ਹੁੰਦਾ। ਦੁਲਹਾ ਦੁਲਹਨ ਦੋਨੇ ਸਟੇਜ ਦੇ ਉੱਪਰ ਸਜੇ ਹੋਏ ਹੁੰਦੇ ਆ। ਵਿਆਹ ਦੀਆਂ ਅੱਧੀਆਂ ਕੁ ਰਸਮਾਂ ਹੋ ਚੁੱਕੀਆਂ ਸੀ ਤੇ ਅੱਧੀਆਂ ਕੁ ਹੋਣੀਆਂ ਸੀ, ਜਿੱਥੇ ਵਿਆਹ ਦੇ ਵਿੱਚ ਕਾਫੀ ਜ਼ਿਆਦਾ ਰੌਲਾ ਪੈ ਜਾਂਦਾ, ਦਾਜ ਦਹੇਜ ਦਾ ਦੋਸ਼ ਲੱਗਦਾ ਸਹੁਰਿਆਂ ਦੇ ਉੱਪਰ ਕਿ ਸਹੁਰਿਆਂ ਨੇ ਦਾਜ ਦਹੇਜ ਦੀ ਮੰਗ ਕੀਤੀ। ਮੁੰਡੇ ਵਾਲਿਆਂ ਨੇ 1.5 ਤੋਲੇ ਸੋਨਾ ਤੇ 1.5 ਲੱਖ ਰੁਪਈਆ ਐਟ ਏ ਟਾਈਮ ਮੰਗ ਲਿਆ ਕੁੜੀ ਵਾਲਿਆਂ ਤੋਂ, ਤੇ ਕੁੜੀ ਵਾਲੇ ਕਹਿੰਦੇ ਅਸੀਂ ਗਰੀਬ ਹਾਂ, ਸਾਡੇ ਤੋਂ ਇਹ ਪੈਸੇ ਦਿੱਤੇ ਨਹੀਂ ਜਾਣੇ, ਜਿਹਦੇ ਕਰਕੇ ਕਾਫੀ ਉਹਨਾਂ ਦੇ ਵਿੱਚ ਤਣਾ ਤਣੀ ਵਾਲਾ ਮਾਹੌਲ ਹੋ ਜਾਂਦਾ। ਤੇ ਜਿਹੜੀ ਕੁੜੀ ਆ ਇਹ ਪੂਰਾ ਮਾਹੌਲ ਦੇਖ ਕੇ ਰੋਣ ਲੱਗ ਜਾਂਦੀ ਆ, ਤੇ ਫਿਰ ਉਹ ਕੁੜੀ ਸਟੇਜ ਦੇ ਉੱਪਰੋਂ ਉਤਰਦੀ ਆ ਤੇ ਫਿਰ ਉਹ ਭੀੜ ਦੇ ਵਿੱਚ, ਲੋਕਾਂ ਦੀ ਭੀੜ ਦੇ ਵਿੱਚ ਚਲੀ ਜਾਂਦੀ ਆ, ਜਿੱਥੇ ਉਹਦੀ ਭੈਣ ਦਾ ਦਿਓਰ ਸ਼ਿਵਾਂਸ਼ ਖੜ੍ਹਾ ਸੀ। ਸ਼ਿਵਾਂਸ਼ ਦੇ ਕੋਲ ਜਾ ਕੇ ਉਹ ਕੁੜੀ ਰੁਕਦੀ ਆ ਜਦੋਂ, ਤਾਂ ਸ਼ਿਵਾਂਸ਼ ਆਪਦੀ ਜੇਬ ਦੇ ਵਿੱਚੋਂ ਸੰਧੂਰ ਦੀ ਡੱਬੀ ਕੱਢਦਾ ਤੇ ਮੋਹਣੀ ਦੀ ਮਾਂਗ ਭਰ ਦਿੰਦਾ। ਇਹ ਵੇਖ ਕੇ ਸਾਰੇ ਹੈਰਾਨ ਹੋ ਜਾਂਦੇ ਆ ਕਿ ਆਖਰ ਇਹ ਕੀ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮਾਮਲਾ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਮੋਹਣੀ ਤੇ ਸ਼ਿਵਾਂਸ਼ ਪਹਿਲਾਂ ਹੀ 3 ਸਾਲ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਮੋਹਣੀ ਨੇ ਬਹੁਤ ਮਿੰਨਤ ਤਰਲੇ, ਦੱਸਿਆ ਜਾ ਰਿਹਾ ਕਿ ਆਪਣੇ ਪਿਤਾ ਦੇ ਕੀਤੇ ਕਿ ਮੈਂ ਸ਼ਿਵਾਂਸ਼ ਨਾਲ ਹੀ ਵਿਆਹ ਕਰਾਉਣਾ, ਪਰ ਪਿਤਾ ਨਹੀਂ ਮੰਨਿਆ, ਜਿਹਦੇ ਕਰਕੇ ਮੋਹਣੀ ਨੂੰ ਘਰਦਿਆਂ ਦੀ ਜਿੱਦ ਅੱਗੇ ਝੁਕਣਾ ਪਿਆ, ਮਜਬੂਰ ਹੋਣਾ ਪਿਆ ਤੇ ਜਿਹੜਾ ਹੋਰ ਲੜਕਾ ਸੀ ਉਹਦੇ ਨਾਲ ਵਿਆਹ ਕਰਵਾਉਣ ਵਾਸਤੇ ਉਹ ਰਾਜੀ ਹੋ ਗਈ। ਤਾਂ ਦੱਸਿਆ ਜਾ ਰਿਹਾ ਕਿ ਫੇਰ ਐਨ ਮੌਕੇ ਤੇ ਉਹਨਾਂ ਨੇ ਜਦੋਂ ਮੰਗ ਰੱਖੀ ਤਾਂ ਮੋਹਣੀ ਨੇ ਫੇਰ ਉਸੇ ਆਪਣੇ ਸ਼ਿਵਾਂਸ਼ ਕੋਲ ਚਲੀ ਗਈ, ਤਾਂ ਉਹਨੇ ਮੋਹਣੀ ਦੇ ਨਾਲ ਵਿਆਹ ਕਰਵਾ ਲਿਆ। ਪਰ ਦੂਸਰੇ ਪਾਸੇ ਜਿਹੜਾ ਬਰਾਤ ਆਈ ਸੀ ਕੁੜੀ ਨੂੰ ਵਿਆਹੁਣ ਵਾਸਤੇ, ਮੋਹਣੀ ਨੂੰ ਵਿਆਹੁਣ ਵਾਸਤੇ, ਉਹਨਾਂ ਦਾ ਕਹਿਣਾ ਕਿ ਅਸੀਂ ਕੋਈ ਦਾਜ ਦਹੇਜ ਨਹੀਂ ਮੰਗਿਆ। ਜਦੋਂ ਸਾਡਾ ਮੁੰਡਾ ਬਰਾਤ ਲੈ ਕੇ ਆਇਆ, ਉਹਨਾਂ ਦਾ ਕਹਿਣਾ ਸੀ 8:30 ਵਜੇ ਦੇ ਕਰੀਬ ਰਾਤ ਨੂੰ ਅਸੀਂ ਬਰਾਤ ਲੈ ਕੇ ਜਦੋਂ ਇੱਥੇ ਆਏ ਹਾਂ ਤਾਂ ਸਭ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਨੇ 5-500 ਰੁਪਇਆ ਔਰਤਾਂ ਦੀ ਮਿਲਣੀ ਵਾਸਤੇ ਮੰਗਿਆ ਤੇ ਫਿਰ ਉਹਨਾਂ ਨੇ ਜਿਹੜਾ ਮੁੰਡਾ ਉਤਰਾਈ ਦਾ ਪੈਸਾ, ਉਹਨਾਂ ਦੀ ਕੋਈ ਰਸਮ ਹੋਣੀ ਆ, ਉਹਦੇ ਵਾਸਤੇ ਉਹ ਕਹਿੰਦੇ ਕਿ ਉਹਨਾਂ ਨੇ 5001 ਰੁਪਏ ਮੰਗੇ। ਕਹਿੰਦੇ ਅਸੀਂ ਕਿਹਾ ਅਸੀਂ ਗਰੀਬ ਪਰਿਵਾਰ ਹਾਂ, ਇੰਨੇ ਪੈਸੇ ਦੇ ਨਹੀਂ ਸਕਦੇ। ਮੁੰਡੇ ਦਾ ਪਿਤਾ ਵਿਸ਼ਵ ਕੁਮਾਰ ਇਹ ਸਾਰੀ ਗੱਲ ਮੀਡੀਆ ਨੂੰ ਦੱਸ ਰਿਹਾ। ਉਹਦਾ ਕਹਿਣਾ ਕਿ ਅਸੀਂ ਕਿਹਾ ਅਸੀਂ ਇਹ ਪੈਸੇ ਦੇ ਨਹੀਂ ਸਕਦੇ, ਇਸੇ ਕਰਕੇ ਸਾਡਾ ਰੌਲਾ ਪੈ ਗਿਆ, ਸਾਡੀਆਂ ਰਸਮਾਂ ਅੱਧੀਆਂ ਕੁ ਹੋਈਆਂ ਸੀ, ਅੱਧੀਆਂ ਵਿੱਚੇ ਰਹਿ ਗਈਆਂ। ਤੇ ਕਹਿੰਦਾ ਜਿਹੜੀ ਮੋਹਣੀ ਸੀ, ਜਦੋਂ ਤੋਂ ਸਾਡੇ ਮੁੰਡੇ ਦੇ ਨਾਲ ਉਹਦੀ ਮੰਗਣੀ ਹੋਈ ਸੀ, ਉਦੋਂ ਤੋਂ ਇਹ ਦੋਨੇ ਇੱਕ ਦੂਜੇ ਦੇ ਨਾਲ ਵਧੀਆ ਘੁਲ ਮਿਲ ਗਏ ਸੀ। ਮੋਹਣੀ ਸਾਡੇ ਮੁੰਡੇ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦੀ ਸੀ, ਪਰ ਅਚਾਨਕ ਇਹ ਪੂਰਾ ਮਾਹੌਲ ਤਣਾ ਤਣੀ ਵਾਲਾ ਬਣ ਗਿਆ। ਉਹਨਾਂ ਦਾ ਕਹਿਣਾ ਹੈ ਕਿ ਘਰਦਿਆਂ ਨੇ ਸਾਡੀ ਬੇਇੱਜ਼ਤੀ ਕੀਤੀ ਆ, ਕੁੜੀ ਦੇ ਘਰਦਿਆਂ ਨੇ, ਤੇ ਸਾਡੇ ਤੇ ਝੂਠੇ ਇਲਜ਼ਾਮ ਲਗਾ ਰਹੇ ਨੇ। ਤਾਂ ਪੂਰਾ ਇਹਨਾਂ ਦੇ ਵਿੱਚ ਹੜਕੰਪ ਮਚਿਆ, ਦੋ ਧਿਰਾਂ ਦੇ ਵਿੱਚ ਕਾਫੀ ਜ਼ਿਆਦਾ ਤਣਾ ਤਣੀ ਵਾਲਾ ਮਾਹੌਲ ਬਣਿਆ, ਲੜਾਈ ਝਗੜਾ ਹੋਇਆ। ਮੌਕੇ ਤੇ ਪੁਲਿਸ ਆਈ। ਪੁਲਿਸ ਨੇ ਸ਼ਿਵਾਂਸ, ਜਿਹੜੇ ਮੁੰਡੇ ਨੇ ਮੋਹਣੀ ਦੀ ਮੰਗ ਭਰੀ ਸੀ, ਉਹਨੂੰ ਆਪਣੀ ਦੁਲਹਨ ਬਣਾਇਆ ਸੀ, ਉਹਨੂੰ ਵੀ ਰਸਤੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਵਾਸਤੇ ਪੁਲਿਸ ਉਹਨੂੰ ਲੈ ਗਈ। ਹੁਣ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਫਿਲਹਾਲ ਮੋਹਣੀ ਤੇ ਸ਼ਿਵਾਂਸ ਇੱਕ ਦੂਜੇ ਦੇ ਹੋ ਚੁੱਕੇ ਆ ਤੇ ਜਿਹੜਾ ਇਹ ਪੂਰਾ ਮਾਮਲਾ, ਇਹਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਜੋ ਦੋ ਧਿਰਾਂ ਨੇ ਇੱਕ ਦੂਜੇ ਤੇ ਦੋਸ਼ ਲਗਾਏ ਨੇ, ਉਹ ਕਿਹੜੀ ਧਿਰ ਦੇ ਦੋਸ਼ ਸੱਚੇ ਆ ਤੇ ਕਿਹੜੀ ਦੇ ਝੂਠੇ ਆ, ਜਾਂ ਦੋਹਾਂ ਦੇ ਹੀ ਝੂਠੇ ਆ, ਮਾਮਲਾ ਕੋਈ ਹੋਰ ਹੀ ਆ। ਇਸ ਪੂਰੇ ਮਾਮਲੇ ਦੀ ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪਰ ਉਹ ਕਹਿੰਦੇ ਨੇ, ਲੈ ਜਾਏਂਗੇ, ਲੈ ਜਾਏਂਗੇ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ। ਤਾਂ ਸ਼ਿਵਾਂਸ ਨੂੰ ਤਾਂ ਆਪਣੀ ਮੁਹੱਬਤ ਮੋਹਣੀ ਮਿਲ ਚੁੱਕੀ ਆ, ਉਹ ਦੋਨੋਂ ਖੁਸ਼ ਨੇ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ।